Pakistan ਜਾਣ ਉੱਤੇ ਭਾਰਤ 'ਚ Ban ਹੋਏ ਸਨ Mika Singh. ਸੋਸ਼ਲ ਮੀਡੀਆ ਉੱਤੇ ਉਹਨਾਂ ਦੇ ਵੱਲੋਂ ਕੱਢੀ ਗਈ ਭੜਾਸ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Bollywood ਦੇ ਸਿੰਗਰ Mika Singh, ਜੋ ਕਿ ਆਪਣੀ ਹਮੇਸ਼ਾ ਕੋਈ ਨਾ ਕੋਈ ਸਟੇਟਮੈਂਟ ਦੇਣ ਕਰਕੇ ਸੁਰਖੀਆਂ ਦੇ ਵਿੱਚ ਰਹਿੰਦੇ ਆ ਜਾਂ ਫਿਰ ਇੰਜ ਕਹਿ ਸਕਦੇ ਆ ਕਿ ਕੰਟਰੋਵਰਸੀ ਦੇ ਵਿੱਚ ਰਹਿੰਦੇ ਆ। ਜਦੋਂ ਵੀ ਉਹਨਾਂ ਦੇ ਵੱਲੋਂ ਕੋਈ ਵੀ ਬਿਆਨ ਦਿੱਤਾ ਜਾਂਦਾ ਹੈ ਤੇ ਕਈ ਵਾਰ ਇਸੇ ਬਿਆਨ ਕਰਕੇ ਲੋਕ ਉਹਨਾਂ ਨੂੰ ਟਰੋਲ ਵੀ ਕਰਦੇ ਆ, ਕ੍ਰਿਟਿਸਾਈਜ਼ ਵੀ ਕਰਦੇ ਆ ਤੇ ਕਈਆਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ Mika Singh ਕਾਫੀ ਖੁੱਲੇ ਮਿਜਾਜ਼ ਦੇ ਨੇ, ਜੋ ਕਿ ਜੋ ਵੀ ਉਹਨਾਂ ਦੇ ਮਨ 'ਚ ਆਉਂਦਾ ਖੁੱਲ੍ਹ ਕੇ ਬੋਲ ਦਿੰਦੇ ਨੇ। ਹਾਲ ਹੀ ਦੇ ਵਿੱਚ Mika Singh ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ। ਦਰਅਸਲ 2016 ਚ ਜਦੋਂ ਭਾਰਤ ਵਿੱਚ ਉੜੀ ਅੱਤਵਾਦੀ ਹਮਲਾ ਹੋਇਆ ਸੀ ਤਾਂ Mika Singh ਨੇ ਕਰਾਚੀ ਪਾਕਿਸਤਾਨ ਦੇ ਵਿੱਚ ਇੱਕ ਪ੍ਰਦਰਸ਼ਨ ਕੀਤਾ ਸੀ। ਇਸ ਦੇ ਉੱਤੇ ਬਹੁਤ ਹੀ ਵੱਡਾ ਵਿਵਾਦ ਹੋਇਆ ਸੀ। ਭਾਰਤੀ ਐਂਟਰਟੇਨਮੈਂਟ ਉਦਯੋਗ ਸੰਸਥਾ ਦੇ ਵੱਲੋਂ ਜੋ ਸੀ Mika Singh ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਸੀ। ਬਾਅਦ ਵਿੱਚ Mika Singh ਨੇ ਮੁਆਫੀ ਮੰਗੀ ਸੀ, ਜਿਸ ਤੋਂ ਬਾਅਦ ਉਹਨਾਂ ਤੋਂ ਪਾਬੰਦੀ ਹਟਾ ਦਿੱਤੀ ਗਈ ਸੀ। ਹਾਲ ਹੀ ਦੇ ਵਿੱਚ ਇੱਕ Interview ਦੌਰਾਨ Mika Singh ਨੇ ਇਸ ਮਾਮਲੇ ਉੱਤੇ ਫਿਰ ਗੱਲਬਾਤ ਕੀਤੀ। ਉਹਨਾਂ ਨੇ ਕਿਹਾ, ਮੈਂ ਵੀਜ਼ਾ ਲੈ ਕੇ ਗਿਆ ਸੀ, ਮੈਂ ਜੋ ਵੀ ਪੈਸਾ ਕਮਾਇਆ ਉਸ ਦਾ ਟੈਕਸ ਵੀ ਦਿੱਤਾ, ਫਿਰ ਉਸ ਦੇ ਉੱਤੇ ਪਾਬੰਦੀ ਕਿਉਂ ਲਗਾਈ ਜਾਵੇ? ਸਰਕਾਰ ਨੇ ਕੁਝ ਨਹੀਂ ਕੀਤਾ, ਫਿਰ ਜਨਤਾ ਗੁੱਸੇ ਵਿੱਚ ਕਿਉਂ ਹੈ? ਮੀਕਾ ਨੇ ਵੀ ਕਿਹਾ ਕਿ ਜੇਕਰ ਕੋਈ ਕਲਾਕਾਰ ਅਜਿਹਾ ਕਰਦੇ ਹਨ ਤਾਂ ਲੋਕ ਚੁੱਪ ਰਹਿੰਦੇ ਨੇ, ਪਰ ਜੇਕਰ ਉਹ ਅਜਿਹਾ ਕਰਦੇ ਹਨ ਤਾਂ ਹੰਗਾਮਾ ਕਿਉਂ ਹੁੰਦਾ ਹੈ? ਮੀਕਾ ਨੇ ਕਿਹਾ ਕਿ ਉਹਨਾਂ ਤੋਂ ਬਾਅਦ ਬਹੁਤ ਸਾਰੇ ਕਲਾਕਾਰ ਲੋਕ ਹਨੀ ਸਿੰਘ, ਆਤਿਫ ਅਸਲਮ ਦੇ ਨਾਲ ਕੰਮ ਕਰਨਾ ਚਾਹੁੰਦੇ ਨੇ, ਪਰ ਕਿਸੇ ਨੇ ਉਹਨਾਂ ਨੂੰ ਕੁਝ ਨਹੀਂ ਕਿਹਾ। ਉਹਨਾਂ ਨੇ ਸਵਾਲ ਉਠਾਇਆ ਕਿ ਮੈਂ ਅਜਿਹਾ ਕਰਦਾ ਹਾਂ ਤਾਂ ਇਹ ਵਿਵਾਦ ਬਣ ਜਾਂਦਾ ਹੈ, ਕਿਉਂਕਿ ਮੈਂ ਮਸ਼ਹੂਰ ਹਾਂ, ਲੋਕ ਜਾਣਦੇ ਨੇ ਕਿ ਮੇਰੇ ਤੋਂ ਖਬਰਾਂ ਬਣਨਗੀਆਂ। ਉਹਨਾਂ ਨੇ ਦਲਜੀਤ ਦੋਸਾਂਝ ਦੀ ਆਉਣ ਵਾਲੀ ਫਿਲਮ ਦਾ ਵੀ ਜ਼ਿਕਰ ਕੀਤਾ, ਜਿਸ ਵਿੱਚ ਸ਼ਾਇਦ ਇੱਕ ਪਾਕਿਸਤਾਨੀ ਅਦਾਕਾਰਾ ਹੋ ਸਕਦੀ ਆ, ਪਰ ਇਸ ਉੱਤੇ ਵੀ ਹੰਗਾਮਾ ਕਿਉਂ ਨਹੀਂ ਹੋ ਰਿਹਾ? ਜਦੋਂ Mika Singh ਤੋਂ ਪੁੱਛਿਆ ਗਿਆ ਕਿ ਉਹ ਅਕਸਰ ਵਿਵਾਦਾਂ ਵਿੱਚ ਕਿਉਂ ਰਹਿੰਦੇ ਨੇ, ਤਾਂ ਉਹਨਾਂ ਨੇ ਹੱਸਦੇ ਕਿਹਾ ਕਿ ਮੈਂ ਸਾਰਿਆਂ ਦਾ ਫੇਵਰੇਟ ਹਾਂ, ਹਰ ਕੋਈ ਚਾਹੁੰਦਾ ਹੈ ਕਿ ਮੈਂ ਉਹਨਾਂ ਵੱਲ ਧਿਆਨ ਦੇਵਾਂ। ਜਦੋਂ ਮੈਂ ਦਿੰਦਾ ਹਾਂ ਤੇ ਉਹ ਕਹਿੰਦੇ ਹਨ ਸ਼ਾਬਾਸ਼, ਫਿਰ ਮੈਂ ਸ਼ਾਂਤ ਹੋ ਜਾਂਦਾ ਹਾਂ। ਤੇ Mika Singh ਦੇ ਵੱਲੋਂ ਇੱਕ ਸਟੇਟਮੈਂਟ ਦਿੱਤੀ ਗਈ ਇੱਕ Interview ਦੇ ਦੌਰਾਨ, ਜਦੋਂ ਉਹਨਾਂ ਦੇ ਵੱਲੋਂ ਕਹਿਣਾ ਸੀਗਾ ਕਿ ਉਹ 2016 ਚ ਜਦੋਂ ਪਾਕਿਸਤਾਨ ਚ ਜਾਂਦੇ ਆ ਤੇ ਉਹਨਾਂ ਨੂੰ Ban ਕਰ ਦਿੱਤਾ ਜਾਂਦਾ ਹੈ, ਪਰ ਜਦੋਂ ਉਹਨਾਂ ਵੱਲੋਂ ਮੁਆਫੀ ਮੰਗੀ ਜਾਂਦੀ ਹੈ ਤੇ ਫਿਰ ਸਭ ਕੁਝ ਠੀਕ ਹੋ ਜਾਂਦਾ ਹੈ। ਤੁਸੀਂ Mika Singh ਦੇ ਇਸ ਸਟੇਟਮੈਂਟ ਨੂੰ ਲੈ ਕੇ ਕੀ ਸੋਚਦੇ ਹੋ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।